ਸਾਡੀ ਜ਼ਰੂਰਤ ਨੂੰ ਸਮਝਦੇ ਆ ਵੀ ਇੱਥੇ ਸੋਲਰ ਦੀ ਲੋੜ ਆ, ਕਿਉਂਕਿ ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆਉਂਦਾ ਸੀਗਾ। ਜਿਵੇਂ ਪਿੱਛੇ ਆਪਾਂ ਗੱਲ ਵੀ ਕੀਤੀ ਸੀ, ਸੋਲਾਂ ਲੱਖ ਰੁਪਇਆ ਬਿੱਲ ਬਿਜਲੀ ਦਾ ਆਇਆ ਸੀ, ਜਿਹੜਾ ਕਿ ਪਲਾਂਟੀ ਪੈ ਕੇ ਬਾਈ ਲੱਖ ਰੁਪਇਆ ਬਣ ਗਿਆ ਸੀ ਤੇ ਜਿਹੜਾ ਸਾਨੂੰ ਕਿਸ਼ਤਾਂ ਦੇ ਵਿੱਚ ਭਰਨਾ ਪੈ ਰਿਹਾ। ਹੁਣ ਸੋਢੀ ਸਾਹਿਬ ਨੇ ਉਸ ਸਾਡੀ ਵੀਡੀਓ ਨੂੰ ਦੇਖ ਕੇ, ਸਾਡੀ ਜ਼ਰੂਰਤ ਨੂੰ ਸਮਝ ਕੇ ਤੇ ਸੁਣ ਕੇ ਸੋਲਰ ਪਲਾਂਟ ਲਗਾਉਣ ਦਾ ਇੱਥੇ ਉਹਨਾਂ ਨੇ ਫੈਸਲਾ ਕੀਤਾ। ਬੜੇ ਵੱਡੀ ਪੱਧਰ ਤੇ ਇਹ ਪਲਾਂਟ ਲੱਗ ਰਿਹਾ, ਤਿੰਨ ਸੌ ਕਿਲੋ ਵਾਟ ਦਾ ਜੀ ਇਹ ਪਲਾਂਟ ਆ, ਜਿਹਦੇ ਨਾਲ ਸਾਡੇ ਮਨੁੱਖਤਾ ਦੀ ਸੇਵਾ ਘਰ ਦੀ ਜਿਹੜੀ ਬਿਜਲੀ ਆ ਉਹ ਸਰਪਲੱਸ ਹੋ ਜੂਗੀ। ਉਹ ਲਗਭਗ ਮੰਨ ਲਓ ਵੀਹ ਪੱਚੀ ਪਰਸੈਂਟ ਰਹਿ ਜਾਊਗਾ ਬਿੱਲ ਆਇਆ ਕਰੂਗਾ, ਬਾਕੀ ਸੱਤਰ ਪਝੱਤਰ ਪਰਸੈਂਟ ਜਿਹੜਾ ਬਿੱਲ ਆ ਉਹਦੇ ਵਿੱਚ ਕਟੌਤੀ ਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨੋਵਾ ਸੋਲਰ ਪੈਨਲ ਲਿਖਿਆ ਹੋਇਆ ਉੱਪਰ ਹਨਾ, ਮੇਡ ਇਨ ਇੰਡੀਆ। ਤੇ ਇਹ ਸੋਲਰ ਪੈਨਲ ਆ ਜਿਹੜੇ ਇਹ ਸਾਡੇ ਕੋਲ ਇੱਥੇ ਪਹੁੰਚ ਗਏ ਆ ਜੀ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਦੀ ਸੁਪਨਿਆਂ ਵਰਗੀ ਸਾਡੀ ਇਸ ਬਿਲਡਿੰਗ ਦੇ ਉੱਪਰ ਸਾਰੇ ਦੇ ਉੱਪਰ ਸੋਲਰ ਲੱਗਣ ਲੱਗਿਆ। ਇੱਥੇ ਮੈਂ ਸਪੈਸ਼ਲ ਧੰਨਵਾਦ ਕਰਾਂਗਾ ਜੀ, thank you ਕਰਾਂਗਾ ਜਸ਼ਪਾਲ ਸੋਢੀ ਜੀ ਦਾ, ਜਿਹੜੇ ਯੂ ਐਸ ਏ ਬੇਸਡ ਨੇ, ਉੱਥੇ ਯੂ ਐਸ ਏ the navy ਦੇ ਵਿੱਚ ਜੌਬ ਕਰਦੇ ਸੀਗੇ ਤੇ ਉਹਨਾਂ ਦੇ wife U S A the army ਦੇ ਵਿੱਚ ਕਰਨਲ ਰਿਟਾਇਰ ਹੋਏ ਨੇ। ਤੇ ਉਹਨਾਂ ਨੇ ਸਾਡੀਆਂ ਵੀਡੀਓ ਦੇਖਦੇ ਹੁੰਦੇ ਸੀਗੇ ਤੇ ਸਾਡੀ ਜ਼ਰੂਰਤ ਨੂੰ ਸਮਝਦੇ ਆ ਵੀ ਇੱਥੇ ਸੋਲਰ ਦੀ ਲੋੜ ਆ, ਕਿਉਂਕਿ ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆਉਂਦਾ ਸੀਗਾ। ਮਤਲਬ ਇੱਕ ਜਿਹੜਾ ਲੋਟ ਆਇਆ ਵਾ ਜਿਹਦੇ ਵਿੱਚ ਸੋਲਰ ਪੈਨਲ ਪਹੁੰਚੇ, ਮਦਰਾਸ ਤੋਂ ਆ, ਰਾਜਾ ਰਾਮ ਜੀ ਕੰਪਨੀ ਉਹਨਾਂ ਦੀ, ਉੱਦਾਂ ਦੇ ਦੋਸਤ ਹੀ ਸੀਗੇ ਸੋਢੀ ਸਾਹਿਬ ਦੇ, ਉਹ ਕੰਪਨੀ ਜਿਹੜੇ ਸੋਲਰ ਪਲਾਂਟ ਵਾਲੇ ਨੇ, ਉੱਥੋਂ ਹੀ ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਆ ਤੇ ਸਾਰਾ ਅੱਗੋਂ ਉਹਨਾਂ ਨੇ ਉਹਨਾਂ ਨੂੰ ਕੰਟਰੈਕਟ ਦੇਤਾ। ਹੁਣ ਉੱਪਰ ਸਾਰੇ ਫਲੋਰ ਦੇ ਉੱਪਰ ਇਹ ਸੋਲਰ ਪੈਨਲ ਲੱਗਣ ਜਾ ਰਹੇ ਆ। ਤੇ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਅਸੀਸਾਂ ਤੇ ਸਾਰਿਆਂ ਨੂੰ ਬੇਨਤੀ ਆ ਵੀ ਸੋਢੀ ਸਾਹਿਬ ਦੇ ਪਰਿਵਾਰ ਲਈ ਜ਼ਰੂਰ ਬਲੇਸਿੰਗ ਦਿਓ, ਉਹ ਬਲੈਸਡ ਹੋਣ ਜਿਨ੍ਹਾਂ ਨੇ ਐਡੀ ਵੱਡੀ ਸੇਵਾ ਜਿਹੜੀ ਸਾਡੇ ਪਰਿਵਾਰ ਦੇ ਇਹਨਾਂ ਬਾਪੂ ਮੈਂਬਰਾਂ, ਬਾਪੂ ਬਜ਼ੁਰਗਾਂ ਵਾਸਤੇ, ਮਾਵਾਂ ਵਾਸਤੇ, ਭੈਣਾਂ ਵਾਸਤੇ, ਬੱਚਿਆਂ ਵਾਸਤੇ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।